ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸਾਧ ਸੰਗਤ, ਤੁਹਾਨੂੰ ਇੱਕ ਹੋਰ ਬੱਚਿਆਂ ਬਾਰੇ ਸੁਣਾਉਂਦੇ ਹਾਂ ਹਿਸਟਰੀ। 2009 ਕੇ 10 ਸੰਨ ਦੀ ਹੈ, 9 ਤੇ 10 ਸੰਨ, ਜਿਹਦੇ ਵਿੱਚ ਮੈਂ ਛੋਟੇ ਬੱਚੇ ਸੀ ਜਿਹੜੇ ਕਬੱਡੀ ਵਾਲੇ, ਜਿਵੇਂ ਲਾਲੀ, ਹੈਪੀ ਤੇ ਆਪਣਾ ਗੁਰਚਰਨ ਕਾ ਮੁੰਡਾ ਜਿਹੜਾ ਛੋਟਾ ਸਟਾਪਰ ਬਣਿਆ ਸੀ, ਮਾਹਣਾ ਤੇ ਗਿਆਨੀ ਤੇ ਮਨਜਿੰਦਰ ਹੁੰਦਾ ਸੀ ਇਹਦਾ ਆਪਣੇ ਦਾ, ਜਸਵੰਤ ਦਾ, ਤੇ ਹੋਰ ਵੀ ਪਿੰਡ ਦੇ ਵਿੱਚੋਂ ਵੀ ਹੁੰਦੇ ਸੀ ਮੁੰਡੇ। ਇਹਨਾਂ ਨੂੰ ਸਾਰਿਆਂ ਨੂੰ ਮੈਂ ਬਾਬਾ ਭਾਈ ਸੁਖਰਾਮ ਜੀ ਦੇ ਅਸਥਾਨ 'ਤੇ ਕਬੱਡੀ ਘੁਲਾਉਂਦਾ ਰਿਹਾ। ਬਹੁਤ ਸੋਹਣੀ ਕਬੱਡੀ ਖੇਡਣ ਲੱਗ ਗਏ ਸੀ, ਸਰੀਰ ਵੀ ਇਹਨਾਂ ਦੇ ਬਹੁਤ ਵਧੀਆ ਬਣ ਗਏ ਸੀ। ਸੁਬਾਹ ਇਹਨਾਂ ਨੇ ਆਉਣਾ, ਸੁਬਾਹ ਇਹਨਾਂ ਨੇ ਆਣ ਕੇ ਉੱਧਰੋਂ ਮੈਂ ਆ ਜਾਣਾ, ਉੱਧਰੋਂ ਇਹਨਾਂ ਨੇ ਆ ਜਾਣਾ ਸਾਰੇ ਜਵਾਕਾਂ ਨੇ। ਤੇ ਇਹਨਾਂ ਨੂੰ ਫਿਰ ਮੈਂ ਭੱਜਣ ਲੈ ਕੇ ਜਾਣਾ ਮੱਲਿਆਣੇ ਤਾਈਂ, ਅਮਰ ਸਿੰਘ ਵਾਲੀ ਪਹੀ ਪਾ ਕੇ ਕੱਚਾ ਰਾਹ ਮੱਲਿਆਣੇ ਵਾਲਾ, ਉੱਥੋਂ ਤਾਈਂ ਲੈ ਕੇ ਜਾਣਾ। ਰਾਹ ਦੇ ਵਿੱਚ ਡੰਡ ਬੈਠਕਾਂ ਲਵਾਉਣੀਆਂ ਇਹਨਾਂ ਦੀਆਂ, ਡੰਡ ਹੋਰ ਐਕਸਰਸਾਈਜ਼ਾਂ ਕਰਾ ਦੇਣੀਆਂ ਤੇ ਸਪਰਿੰਟਾਂ ਲਵਾ ਦੇਣੀਆਂ। ਸੱਤ ਕੇ ਅੱਠ ਸਪਰਿੰਟਾਂ ਮੈਂ 100-100 ਮੀਟਰ ਦੀਆਂ ਇਹਨਾਂ ਨੂੰ ਲਵਾ ਦਿੰਦਾ ਹੁੰਦਾ ਸੀ। ਤੇ ਬੜੇ ਸੋਹਣੇ ਸਰੀਰ ਬਣ ਗਏ, ਖੇਡਣ ਵੀ ਬਹੁਤ ਸੋਹਣਾ ਲੱਗ ਗਏ ਸੀ। ਬਰਿੰਦਰ ਇੱਕ ਚੇਤੇ ਆ ਗਿਆ, ਬਰਿੰਦਰ ਇਹਨਾਂ ਦੇ ਨਾਲ ਹੁੰਦਾ ਸੀ। ਤੇ ਅਸੀਂ ਤਖਤੂਪੁਰੇ ਗਏ, ਮੈਂ ਇਹਨਾਂ ਨੂੰ ਟੀਮ ਲੈ ਕੇ ਗਿਆ ਤੇ ਤਖਤੂਪੁਰੇ ਪਹਿਲੀ ਵਾਰੀ ਜਾ ਕੇ ਸੈਮੀ ਫਾਈਨਲ ਦੇ ਵਿੱਚ ਹਾਰੇ ਸੀ। ਬੜੀ ਵਧੀਆ ਸਟਾਪ, ਬੜੇ ਵਧੀਆ ਰੇਡਰ ਸੀ। ਲਾਲੀ ਰੇਡ ਪਾਉਂਦਾ ਸੀਗਾ ਤੇ ਇੱਕ ਗੋਲਾ ਤੇ ਇੱਕ ਲਾਲੀ, ਬਰਿੰਦਰ, ਹੈਪੀ ਤੇ ਇਹ ਕਈ ਜਣੇ ਸਟਾਪ ਕਰਦੇ ਸੀ। ਹੁਣ ਇਹਨਾਂ ਦੇ ਜਿੰਨਿਆਂ ਕੁ ਦੇ ਮੈਂ ਨਾਂ ਜਾਣਦਾ, ਓਨੇ ਤੁਹਾਨੂੰ ਦੱਸ ਰਿਹਾ। ਗਿਆਨੀ ਹੁੰਦਾ, ਗਿਆਨੀ ਰੇਡ ਪਾਉਂਦਾ ਹੁੰਦਾ ਸੀ ਲਾਲੇ ਕਾ। ਇਸ ਤਰ੍ਹਾਂ ਬਹੁਤ ਸੋਹਣੇ ਯਾਰ ਰੇਡਰ ਸਟਾਪਰ ਵਧੀਆ ਬਣ ਗਏ ਸੀ, ਕਿਉਂਕਿ ਘੁਲਾਉਂਦਾ ਮੈਂ ਬਹੁਤ ਟਿਕਾ ਕੇ। ਬਾਬੇ ਭਾਈ ਸੁਖਰਾਮ ਦੇ ਸਥਾਨ 'ਤੇ ਸਾਡਾ ਗਰਾਊਂਡ ਬਣਾਇਆ ਹੋਇਆ ਸੀ।
ਉੱਥੇ ਤੇ ਸ਼ਾਮ ਨੂੰ ਫੇਰ ਮੈਂ ਆਪ ਦਾ ਕੰਮ ਕਰਕੇ, ਉਸ ਟਾਈਮ ਉਦੋਂ ਝੋਨੇ ਦਾ ਕੰਮ ਵੀ ਹੁੰਦਾ ਸੀ, ਪਹਿਲਾਂ ਝੋਨਾ ਗੁੱਡਣਾ ਮੈਂ ਗੁਡਾ ਕੇ ਨਾਲ, ਅਤੇ 5 ਕੁ ਵਜੇ ਮੈਂ ਇਹਨਾਂ ਕੋਲੇ ਜਾ ਵੜਨਾ ਭਾਈ ਵਾਲੇ। ਫਿਰ ਮੈਂ ਇਹਨਾਂ ਨੂੰ ਸ਼ਾਮ ਨੂੰ ਲੈ ਕੇ ਜਾਣਾ ਇੱਧਰ ਨੂੰ ਡਾਂਗੀਆਂ ਪਿੰਡ ਕੰਨੀ ਨੂੰ, ਡਾਂਗੀਆਂ ਹੱਡਾਂ ਰੋੜੀ ਕੋਲੇ ਲੈ ਜਾਣਾ। ਉੱਥੇ ਇਹਨਾਂ ਦੀਆਂ ਟਾਹਲੀਆਂ ਕੋਲੇ ਮੈਂ ਲਿਜਾ ਕੇ ਚਾਰ ਚਾਰ ਪੰਜ ਪੰਜ ਸਪਰਿੰਟਾਂ ਲਵਾਉਣੀਆਂ ਅਤੇ ਮੈਂ ਸਾਈਕਲ 'ਤੇ ਜਾ ਵੜਨਾ ਅਤੇ ਇਹਨਾਂ ਨੇ ਮੇਰੇ ਮੂਹਰੇ ਮੂਹਰੇ ਭੱਜੇ ਆਉਣਾ ਅਤੇ ਮੈਂ ਮਗਰ ਮਗਰ ਸਾਈਕਲ 'ਤੇ ਜਾਣਾ। ਫਿਰ ਇੱਥੋਂ ਤਾਈਂ ਆਪਣੇ ਭਾਈ ਵਾਲੇ ਤਾਈਂ ਫੇਰ ਆਉਣਾ, ਉੱਥੋਂ ਡਾਂਗੀਆਂ ਕੰਨੀਓਂ ਮੁੜ ਕੇ ਆ ਕੇ ਫਿਰ ਇਹਨਾਂ ਦਾ ਮੈਂ ਮੈਚ ਲਵਾਉਂਦਾ ਹੁੰਦਾ ਸੀ। ਇੱਕ ਗੋਪੀ ਹੁੰਦਾ ਸੀਗਾ ਸੁਖਦੇਵ ਦਾ ਕਹਿ ਲਓ, ਇੱਕ ਕਾਲਾ ਹੁੰਦਾ ਸੀਗਾ ਦੂਜੇ ਦਾ, ਗੁਰਦੇਵ ਦਾ। ਹਾਂ, ਚੇਤਾ ਆਈ ਜਾਂਦਾ ਹੌਲੀ ਹੌਲੀ, ਜਿਵੇਂ ਜਿਵੇਂ ਚੇਤਾ ਆਈ ਉਵੇਂ ਮੈਂ ਨਾਂ ਦੱਸੀ ਜਾਂਦਾ। ਕਾਲਾ ਗੁਰਦੇਵ ਦਾ, ਗੋਪੀ ਹੁੰਦਾ ਸੀ ਸੁਖਦੇਵ ਦਾ। ਇਹ ਵੀ ਇਹਨਾਂ 'ਚੋਂ ਇੱਕ ਰੇਡਰ ਸੀ, ਦੋਏ ਰੇਡਰ ਸੀ, ਗੋਪੀ ਵੀ ਰੇਡਰ ਸੀ। ਗੋਪੀ ਨੂੰ ਤਾਂ ਮੈਂ ਛਾਲ ਵੀ ਲਵਾ ਦਿੰਦਾ ਹੁੰਦਾ ਸੀ, ਇਹਨੂੰ ਕਹਿਣਾ ਵੀ ਜਦੋਂ ਤੇਰਾ ਲੱਗਿਆ ਨਾ, ਸਾਰੇ ਖੜ੍ਹੇ ਆ ਸਟਾਪਰ ਟਿਕੇ ਜੇ, ਅਤੇ ਜਾ ਕੇ ਉੱਤੋਂ ਦੀ ਛਾਲ ਮਾਰਦੀ, ਛਾਲ ਮਾਰ ਜਾਂਦਾ ਸੀ ਗੋਪੀ। ਛਾਲਾਂ ਮੈਂ ਲਵਾਉਂਦਾ ਸੀ ਰੇਡਰਾਂ ਤੋਂ, ਤਾਂ ਰੱਸੀ ਬੰਨ੍ਹ ਦੇਣੀ 4 ਫੁੱਟ 'ਤੇ ਇਹਨਾਂ ਨੇ ਛਾਲ ਲਾਉਣੀ, ਫਿਰ ਭੱਜਿਆ ਜਾਂਦਾ ਬੰਦਾ ਛਾਲ ਲਾ ਜਾਂਦਾ ਸੀਗਾ। ਇਸ ਤਰ੍ਹਾਂ ਕਹਿਣਾ ਜੇ ਜਿੱਤਦੇ ਹੋਵੇ ਨਾ, ਕਈ ਵਾਰ ਕਲਾਬਾਜੀ ਲਾ ਦਈ ਦੀ ਹੁੰਦੀ ਛਾਲ ਛੂਲ ਦੀ, ਇਹ ਵੀ ਮੈਂ ਸਿਖਾਉਂਦਾ ਹੁੰਦਾ ਕਿਉਂਕਿ ਮੈਂ ਵੀ ਲਾਉਂਦਾ ਰਿਹਾ। ਜਦੋਂ ਮੈਂ 62 ਅਤੇ ਮੈਂ 57 ਬਹੁਤ ਕਬੱਡੀ ਖੇਡੀ ਆ 5-6 ਸਾਲ। 62 ਵੀ ਅਸੀਂ ਬਹੁਤ ਜਿੱਤਦੇ ਰਹੇ ਹਾਂ ਅਤੇ 57 ਵੀ ਬਹੁਤ ਜਿੱਤਦੇ ਰਹੇ ਹਾਂ। ਉਵੇਂ ਮੈਂ ਇਹਨਾਂ ਨੂੰ ਘਲਾਉਂਦਾ ਹੁੰਦਾ ਸੀ। ਜਦੋਂ ਮੇਰਾ ਕਲੱਬ 'ਚ ਜਾਣ ਦਾ ਟਾਈਮ ਹੋਇਆ, ਉਦੋਂ ਨੂੰ ਮੇਰੀ ਬਾਂਹ ਟੁੱਟ ਗਈ ਸੀ। ਇੰਨੀਆਂ ਸਪਰਿੰਟਾਂ ਲਵਾ ਕੇ ਅਤੇ ਮੈਂ ਇਹਨਾਂ ਨੂੰ 5-6 ਮਹੀਨੇ ਕਰਾਈ ਸੀ ਅਤੇ ਘਲਾਇਆ ਤਾਂ ਮੈਂ ਕਈ ਸਾਲ ਸੀ ਇਹ ਘਲਾਈ ਸੀ, ਪਰ ਇਹਨਾਂ ਨੂੰ 5-6 ਮਹੀਨੇ, 3 ਕੁ ਮਹੀਨੇ ਗਰਮੀ ਦੇ ਅਤੇ 3 ਕੁ ਮਹੀਨੇ ਠੰਡ ਦੇ ਮੈਂ ਲਵਾਉਂਦਾ ਹੁੰਦਾ ਸੀ ਅਤੇ ਫਿਰ ਇਹ ਗਰਾਊਂਡ ਹੀ ਖੇਡਦੇ ਹੁੰਦੇ ਸੀ। ਅਤੇ ਇਹਨਾਂ ਨੇ ਬਹੁਤ ਸੋਹਣਾ ਇਹਨਾਂ ਦਾ ਬਣ ਗਿਆ ਇਸ ਟਾਈਮ ਨਾਲ, ਪਤਾ ਨਹੀਂ ਮਗਰੋਂ ਆ ਕੇ ਜਦੋਂ ਵੱਡੇ ਹਟ ਗਏ, ਨਾਲ ਹੀ ਇਹ ਹਟ ਗਏ। ਫਿਰ ਮੈਂ ਵੱਡਿਆਂ ਨੂੰ ਵੀ ਘਲਾਉਂਦਾ ਰਿਹਾ, ਆਪਣੇ ਨੂੰ ਪੀਤੇ ਹੋਣਾਂ ਨੂੰ ਅਤੇ ਆਪਣੇ ਇਹਨਾਂ ਦਾ ਕਰਨੈਲ ਦਾ ਮੁੰਡਾ, ਜੈਲੇ ਦਾ ਭਤੀਜਾ, ਇਹ ਬਾਣੇ ਹੋਣਾਂ ਨੂੰ, ਮਾਣਾ ਤਾਂ ਚੱਲ ਸਾਡੇ ਨਾਲ ਦਾ ਛੋਟਾ ਹੁੰਦਾ ਸੀ ਨਾ, ਕੀਪਾ ਹੁੰਦਾ ਸੀ। ਸਾਰੇ ਇਹ ਖੇਡਦੇ ਹੁੰਦੇ ਸੀ, ਬਰਿੰਦਰ ਹੋਣੀ, ਕੀਪੇ ਹੋਣੀ, ਕਿ ਬਰਿੰਦਰ ਦਾ ਭਰਾ ਵੱਡਾ ਅਤੇ ਫੋੜ, ਹਾਂ, ਇਹ ਸਾਰੇ ਮੇਰੇ ਕੋਲ ਖੇਡਦੇ ਸੀ। ਪਿੰਡ 'ਚੋਂ ਸੀ ਦੋ ਤਿੰਨ ਮੁੰਡੇ, ਉਹ ਵੀ ਇੱਥੇ ਆਉਂਦੇ ਰਹੇ ਆ ਭਾਈ ਵਾਲੇ। ਗਰਾਊਂਡ ਵੀ ਖੇਡਣੀ, ਐਤਵਾਰ ਵਾਲੇ ਦਿਨ ਛੁੱਟੀ ਹੁੰਦੀ, ਕਿਤੇ ਨਹੀਂ ਜਾਣਾ ਭੱਜਣ, ਅਤੇ ਗਰਾਊਂਡ ਦੇ ਹੀ ਲਾਉਣੇ ਟੂਰਨਾਮੈਂਟ, ਛੋਟਿਆਂ ਨੇ ਵੱਡਿਆਂ ਨਾਲ, ਵੱਡਿਆਂ ਨੇ ਛੋਟਿਆਂ ਨਾਲ ਲਾਈ ਜਾਣਾ ਵੰਡ ਕੇ ਆੜੀ। ਸਾਰੀ ਦਿਹਾੜੀ ਮੈਚ ਹੀ ਖੇਡਣੇ। ਰੋਟੀਆਂ ਅਸੀਂ ਘਰਾਂ ਤੋਂ ਲੈ ਆਉਂਦੇ ਸੀ, ਕੁਛ ਬਾਬਾ ਭਾਈ ਸੁਖਰਾਮ ਦੇ ਅਸਥਾਨ 'ਤੇ ਹੁੰਦੇ। ਦੁਪਹਿਰੇ ਰੋਟੀ ਖਾ ਕੇ ਅਤੇ 2-3 ਘੰਟੇ ਇਹਨਾਂ ਨੇ ਪੈ ਜਾਣਾ। ਸ਼ਾਮ ਨੂੰ ਫੇਰ ਦੋ ਤਿੰਨ ਮੈਚ ਲਵਾਉਣੇ, ਸੁਬਾਹ ਤੋਂ ਲੈ ਕੇ 9 ਕੁ ਵਜੇ ਤੋਂ ਲੈ ਕੇ 12 ਕੁ ਵਜੇ ਤਾਈਂ ਦੁਪਹਿਰੇ ਮੈਚ, ਦੁਪਹਿਰ ਤਾਈਂ ਮੈਚ ਲਵਾਉਣੇ। ਹਵਾ ਦੇਣੇ ਮੈਂ ਸਾਰੀ ਦਿਹਾੜੀ ਇਹ ਹੰਭ ਕੇ ਤੇ ਇਹਨਾਂ ਨੇ ਪੈ ਜਾਣਾ, ਪੈ ਕੇ ਸ਼ਾਮ ਨੂੰ ਫੇਰ ਘਲਾਉਣੇ। ਇਸ ਤਰ੍ਹਾਂ ਸਾਡਾ ਚੱਲਦਾ ਰਿਹਾ ਭਾਈ, 2-3 ਮਹੀਨੇ ਮੈਂ ਤੋਂ ਕਰਾਉਂਦਾ ਰਿਹਾ ਇਹਨਾਂ ਨੂੰ ਅਤੇ ਬਹੁਤ ਵਧੀਆ। ਹੁਣ ਜਿਹੜੀ ਰਾਣਾ ਕਲੱਬ ਸੀ, ਇਹ ਤਾਂ ਫਿਰ ਜਾ ਵੜੇ ਰਾਣੇ ਕੋਲੇ 2 ਸਾਲ ਮੇਥੋਂ ਖੇਡ ਕੇ।
ਬਹੁਤ ਵਧੀਆ ਇਹਨਾਂ ਨੇ ਮੱਲਾਂ ਮਾਰੀਆਂ ਸਾਰਿਆਂ ਨੇ, ਫੋੜ ਹੋਣਾਂ ਨੇ, ਪੀਤੇ ਹੋਣਾਂ ਨੇ, ਐਵੇਂ ਕਦੇ ਚੜ੍ਹਦੀ ਕਲਾ ਹੀ ਰਹੀ। ਗਿਆਨੀ ਇਹਨਾਂ ਦਾ ਰੇਡਰ ਹੁੰਦਾ ਸੀ ਇੱਕ ਨਾਲ, ਅਤੇ ਇਹ ਸਾਰੇ ਕੀਪਾ ਅਤੇ ਪੀਤਾ ਇਹ ਸਟਾਪਰ ਦੇ ਕੰਨੀਆਂ 'ਤੇ ਲੱਗਦੇ ਸੀ ਦੋਨੇ। ਵਿਚਾਲੇ ਹੁੰਦਾ ਸੀਗਾ ਆਪਣਾ ਵਰਿੰਦਰ ਦਾ ਭਰਾ ਵੱਡਾ, ਅਤੇ ਇੱਕ ਹੁੰਦਾ ਸੀਗਾ ਆਪਣੇ ਫੌਜੀ ਦਾ, ਗੁਰਚਰਨ ਕੇ ਵੱਡੇ ਫੌਜੀ ਦਾ ਮੁੰਡਾ, ਉਹ ਵੀ ਇਹਨਾਂ 'ਚ ਸਟਾਪਰ ਹੁੰਦਾ ਸੀ। ਐਂ ਕਰਕੇ ਵੱਡੀ ਟੀਮ ਵੀ ਬਹੁਤ ਵਧੀਆ ਸੀ ਇਹਨਾਂ ਦੀ, ਉਹ ਵੀ ਬਹੁਤ ਚਿਰ ਖੇਡਿਆ, ਬਹੁਤ ਜਿੱਤਦੇ ਰਿਹਾ ਉਹ, ਦੂਰ ਦੂਰ ਸਾਰੇ ਉਹ ਜਿੱਤੀਆਂ ਉਹਨਾਂ ਨੇ, ਕਿਉਂਕਿ ਉਸ ਟਾਈਮ ਇਹਨਾਂ ਦੀ ਬਹੁਤ ਚੜ੍ਹਦੀ ਕਲਾ ਸੀ। ਅਤੇ ਲਾਲੀ ਹੁਣੀ ਐਵੇਂ ਕਹਿ ਦਈਏ ਬਹੁਤ ਸੋਹਣਾ ਮੇਰੇ ਕੋਲ ਖੇਡਦੇ ਰਹੇ, ਮੈਂ ਉਹਨੂੰ ਘੁਲਾਉਂਦਾ ਰਿਹਾ। ਮੈਂ ਕਹਿ ਦਈਏ ਲਾਲੀ ਸਟਾਪ ਰੇਡਰ ਬਹੁਤ ਵਧੀਆ ਬਣ ਗਿਆ ਸੀ, ਪਰ ਮਾਰ ਗਈ ਥੋੜ੍ਹੀ ਜਿਹੀ ਗਰੀਬੀ ਲਾ ਲਓ ਚਾਹੇ ਕਿਵੇਂ ਲਾ ਲਓ, ਅਤੇ ਇੱਕ ਨਾਲ ਟੀਮ ਹੈ ਨਹੀਂ ਸੀ ਚੰਗੀ। ਨਹੀਂ, ਲਾਲੀ ਰੇਡਰ ਬਹੁਤ ਵਧੀਆ ਬਣ ਗਿਆ ਸੀ, ਗਿਆਨੀ ਅਤੇ ਲਾਲੀ। ਅਤੇ ਸਟਾਪਰ ਵੀ ਇਹਨਾਂ ਦੇ ਚੰਗੀ ਟੀਮ ਬਹੁਤ ਸੋਹਣੀ ਖੇਡ ਜਾਣੀ ਸੀ, ਪਰ ਰੱਬ ਲਾ ਲਓ ਚਲੋ ਘਰੋਂ ਗਰੀਬੀ ਸੀ, ਖੁਰਾਕ ਖਰੂਕ ਨਹੀਂ ਪੂਰੀ ਮਿਲੀ, ਅਤੇ ਇਸ ਕਰਕੇ ਇਹ ਟੀਮਾਂ ਪੂਰਾ ਕੁ ਛੋਟੀਆਂ ਤਾਂ ਹਾਰਦੇ, ਵੱਡੀ ਟੀਮ ਜਿੱਤਦੀ ਰਹੀ ਹੈ, ਕਿਉਂਕਿ ਉਹ ਤਕੜੇ ਸੀ, ਘਰੋਂ ਖੁਰਾਕ ਖਰੂਕ ਲੈ ਲੈਂਦੇ ਸੀ, ਇਸ ਤਰ੍ਹਾਂ ਕਰਕੇ ਉਹ ਤਾਂ ਬਣ ਗਏ। ਜਦੋਂ ਉਹ ਹਟ ਗਏ, ਮਗਰ ਹੀ ਇਹ ਛੋਟੇ ਹਟ ਗਏ। ਬਸ ਉਦੋਂ ਮੁੜ ਕੇ ਫਿਰ ਗੁਆੜ ਦੀ ਕੋਈ ਅੱਜ ਮੈਨੂੰ ਤਾਂ ਮੈਂ ਦੀਂਹਦਾ ਨਹੀਂ ਕੋਈ ਸਾਡੇ ਗੁਆੜ ਦਾ ਰਾਜਾ ਪੱਤੀ ਦਾ ਕੋਈ ਰੇਡਰ ਜਾਂ ਸਟਾਪਰ ਹੋਊਗਾ, ਕੋਈ ਨਹੀਂ ਹੁਣ ਖੇਡਦਾ ਇਹਨਾਂ ਤੋਂ ਬਾਅਦ। ਇਸ ਤਰ੍ਹਾਂ ਚੱਲਿਆ ਆਉਂਦਾ ਸੀਗਾ, ਪਰ ਬੱਚਿਆਂ ਨੂੰ ਖੇਡਣਾ ਜ਼ਰੂਰੀ ਹੈ। ਮੈਂ ਤਾਂ ਹੁਣ ਵੀ ਜਵਾਕਾਂ ਨੂੰ ਕਈਆਂ ਨੂੰ ਕਹਿੰਦਾ ਵੀ ਆ ਜਾਓ, ਮੇਰੇ ਕੋਲ ਟਾਈਮ ਹੈਗਾ, ਮੈਂ 2-4 ਘੰਟੇ ਸੁਬਾਹ, 2-3 ਘੰਟੇ ਸ਼ਾਮ ਨੂੰ ਮੈਂ ਲਵਾ ਸਕਦਾ। ਮੇਰੇ ਕੋਲ ਜਿੰਨੇ ਵੀ ਬੱਚੇ ਆ ਜਾਣਗੇ, ਮੈਂ ਸਾਰਿਆਂ ਨੂੰ ਲਵਾਊਂ, ਉਹਨਾਂ ਦੇ ਸਪਰਿੰਟਾਂ ਵੀ ਲਵਾਊਂ, ਰੇਸ ਵੀ ਲਵਾਊਂ, ਉਹਨਾਂ ਨੂੰ ਕਬੱਡੀ ਵੀ ਘਲਾਊਂ, ਜਾਣੀ ਉਹਨਾਂ ਤੋਂ ਖੇਡਣ ਜੋਗੇ ਕਰਾਂਗੇ, ਕਿਉਂਕਿ ਇਹ ਜ਼ਰੂਰੀ ਹੈ, ਐਕਸਰਸਾਈਜ਼ਾਂ ਪਹਿਲਾਂ ਜ਼ਰੂਰੀ ਹੈ, ਫੇਰ ਖੇਡ ਹੁੰਦੀ ਹੈ। ਜੇ ਜਵਾਕ ਸਾਡੇ ਗੁਆੜ ਦੇ ਜਾਂ ਪਿੰਡ 'ਚੋਂ ਵੀ ਕੋਈ ਲੱਗਣਾ ਚਾਹੇ ਤਾਂ ਮੈਂ ਭਾਈ ਵਾਲੇ ਉਹਨਾਂ ਨੂੰ ਘਲਾਊਂ ਅਤੇ ਭਾਈ ਵਾਲੇ ਮੈਂ ਘਲਾ ਸਕਦਾ। ਜੇ ਇੱਥੇ ਆ ਜਾਣ ਤਾਂ ਮੈਂ ਇੱਧਰ ਨਹਿਰ ਨਹੀਂ ਲਿਜਾ ਕੇ ਸਪਰਿੰਟਾਂ ਅਤੇ ਰੇਸ ਲਵਾ ਸਕਦਾ, ਅਤੇ ਭਾਈ ਵਾਲੇ ਅਸੀਂ ਗਰਾਊਂਡ ਬਣਾ ਕੇ ਉੱਥੇ ਇਹਨਾਂ ਨੂੰ ਗਰਾਊਂਡ ਦੀ ਮਤਲਬ ਕਰਾ ਸਕਦਾ ਮੈਂ। ਇਸ ਤਰ੍ਹਾਂ ਜੇ ਆ ਜਾਣ ਤਾਂ ਇਹ ਕਬੱਡੀ ਦੀਆਂ ਟੀਮਾਂ ਬਹੁਤ ਸੋਹਣੀਆਂ ਬਣ ਸਕਦੀਆਂ। ਆਪਣੇ ਪਿੰਡ 'ਚੋਂ ਹਜੇ ਹੈਗੇ ਆ ਮੁੰਡੇ ਚੰਗੇ ਖੇਡਦੇ ਆ ਜਿਹੜੇ। ਹਾਂ, ਬੇਨਤੀ ਆ ਉਹਨਾਂ ਨੂੰ ਵੀ ਲਾਓ ਦੱਬ ਕੇ ਤੁਸੀਂ ਸਪਰਿੰਟਾਂ ਲਾਓ, ਐਕਸਰਸਾਈਜ਼ਾਂ ਕਰੋ, ਸਰੀਰ ਨੂੰ ਆਪਦੇ ਨੂੰ ਬਣਾਓ, ਖੁਰਾਕ ਖਾਓ, ਫੇਰ ਗਰਾਊਂਡ 'ਚ ਵੜੋ, ਫੇਰ ਦੇਖੋ ਕੀ ਬਣਦਾ ਵਾ। ਐਕਸਰਸਾਈਜ਼ਾਂ ਜ਼ਰੂਰੀ ਆ, ਸਾਥ ਸਾਥ ਖੁਰਾਕ ਵੀ ਬਹੁਤ ਜ਼ਰੂਰੀ ਹੈ। ਹਾਂ, ਕਿਸੇ ਗੱਲ ਦੀ ਕੋਈ ਦਵਾਈ ਸ਼ਵਾਈ ਦੀ, ਕੋਈ ਕੈਲਸ਼ੀਅਮ ਕੁਲਸ਼ੀਅਮ ਕਿਸੇ ਚੀਜ਼ ਦੀ ਲੋੜ ਨਹੀਂ। ਦੁੱਧ, ਦਹੀਂ, ਕਾਲੇ ਛੋਲੇ, ਪਾਲਕ, ਧਨੀਆ, ਮੇਥੀ, ਜੀਰਾ, ਇਹ ਸਭ ਪਾ ਕੇ ਖਾਓ। ਇਹ ਕੱਚੇ ਖਾਧੇ ਜਾਂਦੇ ਆ, ਕੱਚੇ ਵੀ ਖਾਓ। ਇਹਨਾਂ ਚੀਜ਼ਾਂ ਨਾਲ, ਦੇਸੀ ਚੀਜ਼ਾਂ ਨਾਲ ਸਰੀਰ ਬੰਦੇ ਦਾ ਬਣਦਾ। ਪਹਿਲੇ ਬਜ਼ੁਰਗ ਇਹੀ ਖਾਂਦੇ ਹੁੰਦੇ ਸੀ, ਉਹ ਕੋਈ ਮੀਟ ਮੂਟ ਤੇ ਕੋਈ ਕੈਲਸ਼ੀਅਮ ਕੁਲਸ਼ੀਅਮ ਕੁਛ ਨਹੀਂ ਸੀ ਲੈਂਦੇ ਹੁੰਦੇ। ਸਾਰੀਆਂ ਬਸ ਇਸੇ ਤਰ੍ਹਾਂ ਹੀ ਬਣਦੇ ਸੀ ਖਿਡਾਰੀ। ਭਾਰ ਚੱਕਦੇ ਰਹੇ ਆ, ਬੋਰੀਆਂ ਚੱਕਦੇ ਰਹੇ ਆ, ਬੁੱਧਕਰ ਚੱਕਦੇ ਰਹੇ ਆ, ਖੇਡਦੇ ਵੀ ਰਹੇ ਆ। ਸਰੀਰ ਬਣਾਉਣਾ ਤਾਂ ਘਰ ਦੀ ਖੁਰਾਕ ਦੇ ਨਾਲ ਹੀ ਬਣਦਾ, ਅਤੇ ਬੰਦੇ ਨੂੰ ਬਸ ਇੰਨਾ ਕਿ ਵੀ ਸਰੀਰ ਸਾਂਭਣਾ ਆਉਂਦਾ ਹੋਵੇ ਬਸ। ਇਹ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।